ਪਠਾਨਕੋਟ ਪਿੰਡ ਕੋਠੀ ਪੰਡਤਾਂ ਨੇੜੇ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਇੱਕ ਬਜ਼ੁਰਗ ਲੱਕੜੀਆਂ ਲੈ ਕੇ ਘਰ ਵਾਪਸ ਆ ਰਿਹਾ ਸੀ ਅਤੇ ਯੂਬੀਡੀਸੀ ਲਿੰਕ ਨਹਿਰ ਤੇ ਬਣੇ ਛੋਟੇ ਪੁਲ ਤੋਂ ਲੰਘਦਿਆਂ ਉਸ ਦਾ ਸੰਤੁਲਨ ਵਿਗੜ ਗਿਆ। ਬਜ਼ੁਰਗ ਪਾਣੀ ਵਿੱਚ ਡਿੱਗ ਪਿਆ ਅਤੇ ਤੇਜ਼ ਧਾਰਾ ਉਸ ਨੂੰ ਆਪਣੇ ਨਾਲ ਵਗਾ ਲੈ ਗਿਆ। ਬਜ਼ੁਰਗ ਦੇ ਨਾਲ ਚੱਲ ਰਹੇ ਇੱਕ ਨੌਜਵਾਨ ਨੇ ਤੁਰੰਤ ਸ਼ੋਰ ਮਚਾ ਕੇ ਲੋਕਾਂ ਨੂੰ ਸੂਚਿਤ ਕੀਤਾ। ਸਥਾਨਕ ਲੋਕ ਮੌਕੇ ਤੇ ਇਕੱਠੇ ਹੋਏ ਅਤੇ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਕੁਝ ਹੀ ਸਮੇਂ ਵਿੱਚ ਪੁਲਿਸ ਅਤੇ NDRF ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਅਤੇ ਬਜ਼ੁਰਗ ਦੀ ਖੋਜ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਬਜ਼ੁਰਗ ਨੂੰ ਨਹਿਰ ਦੇ ਪਾਣੀ ਵਿੱਚ ਲੱਭਣ ਲਈ ਵੱਡੇ ਪੱਧਰ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। NDRF ਦੀਆਂ ਟੀਮਾਂ ਲਗਾਤਾਰ ਖੋਜ ਕਰ ਰਹੀਆਂ ਹਨ। ਪ੍ਰਸ਼ਾਸਨ ਵੱਲੋਂ ਨਹਿਰ ਦਾ ਪਾਣੀ ਵੀ ਬੰਦ ਕਰਵਾਇਆ ਗਿਆ ਹੈ ਤਾਂ ਜੋ ਖੋਜ ਕਾਰਵਾਈ ਨੂੰ ਆਸਾਨ ਬਣਾਇਆ ਜਾ ਸਕੇ। ਚਸ਼ਮਦੀਦਾਂ ਨੇ ਦੱਸਿਆ ਕਿ ਉਹ ਦੋਵੇਂ ਇਕੱਠੇ ਜਾ ਰਹੇ ਸਨ ਅਤੇ ਪੁਲ ਤੋਂ ਲੰਘਦਿਆਂ ਬਜ਼ੁਰਗ ਦਾ ਸੰਤੁਲਨ ਅਚਾਨਕ ਵਿਗੜ ਗਿਆ। ਉਹ ਪਾਣੀ ਦੇ ਤੇਜ਼ ਵਹਾਅ ਵਿੱਚ ਵਗ ਗਿਆ ਅਤੇ ਕੁਝ ਹੀ ਪਲਾਂ ਵਿੱਚ ਅੱਖੋਂ ਓਝਲ। ਫਿਲਹਾਲ ਕਈ ਘੰਟੇ ਬੀਤ ਜਾਣ ਦੇ ਬਾਵਜੂਦ ਬਜ਼ੁਰਗ ਦੀ ਕੋਈ ਖਬਰ ਨਹੀਂ ਮਿਲੀ। ਪੁਲਿਸ ਨੇ ਭਰੋਸਾ ਦਿਵਾਇਆ ਹੈ ਕਿ ਖੋਜ ਜਾਰੀ ਹੈ ਅਤੇ ਜਲਦੀ ਹੀ ਬਜ਼ੁਰਗ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਨਾਂ ਨੀਰਜ ਆ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ, ਬਾਲਣ ਚੁਗਿਆ ਸੀ ਆਈ, ਮੈਂ ਹੈਗਾ ਸੀ ਅੱਗੇ, ਉਹ ਹੈਗਾ ਸੀ ਮੇਰੇ ਪਿੱਛੇ। ਉਹ ਨਾਲ ਹੀ ਵੀ ਸਾਈਕਲ ਉਹਦੇ ਕੋਲ ਸੰਭਲੋਈ ਨਹੀਂ, ਉਹ ਨਾਲ ਹੀ ਨਹਿਰ 'ਚ ਪੈ ਗਿਆ। ਮੈਂ ਹੈਗਾ ਸੀ ਹੈਂਡੀਕੈਪ, ਮੈਂ ਵਿੱਚ ਹੁਣ ਰੋਲਾ ਰਾਲਾ ਪਾਇਆ, ਪਾਣੀ ਹੈਗਾ ਸੀ ਜ਼ਿਆਦਾ ਉਹਦੇ 'ਚ, ਪਤਾ ਨਹੀਂ ਲੱਗਿਆ।
ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਤੁਸੀਂ ਇਹਦੇ ਬਾਰੇ?
ਹਾਂਜੀ।
ਪੁਲਿਸ ਪ੍ਰਸ਼ਾਸਨ ਨੂੰ ਜਾਂ NDRF ਦੀ ਟੀਮਾਂ ਨੂੰ ਦੱਸਿਆ ਇਹਦੇ ਬਾਰੇ?
ਬੜੇ ਬੰਦੇ ਆਏ ਸੀ ਇੱਥੇ, 20-25 ਬੰਦੇ ਆਏ ਸੀ। ਉਹਨਾਂ ਨੂੰ ਸਾਰਿਆਂ ਨੇ ਲੱਭਿਆ ਕੱਲ, ਨਹੀਂ ਲੱਭਾ ਉਹ।
ਤੇ ਹੁਣ ਅੱਜ ਦੀ ਕੀ ਕਾਰਵਾਈ ਹੈ?
ਅੱਜ ਦੀ ਹੁਣ ਦੇਖੋ, ਮਿਲ ਜੇਗਾ ਠੀਕ ਹੀ ਆ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਗੱਲ ਨਹੀਂ ਸਮਝੀ।
ਕੀ ਮੰਗ ਕਰਦੇ ਹੋ?
ਇਹੀ ਕਹਿੰਦੇ ਆ, ਮਿਲ ਜੇ ਬੰਦਾ ਸਾਡਾ ਬਸ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ NDRF team ਜਿਹੜੀ ਮੰਗਾਈ ਗਈ ਹੈ। ਸੂਚਨਾ ਮਿਲੀ ਸੀਗੀ ਕਿ ਕੋਠੀ ਪੰਡਤਾਂ ਦਾ ਜੋਗਿੰਦਰ ਪੁੱਤਰ ਮੂਲਚੰਦ ਵਾਸੀ ਕੋਠੀ ਪੰਡਤਾਂ, ਇਹ 2 ਕੁ ਵਜੇ ਦੇ ਕਰੀਬ ਬਾਲਣ ਦੀ ਸਰਚ ਵਿੱਚ ਆਏ, ਬਾਲਣ ਲੈ ਕੇ ਜਾ ਰਿਹਾ ਘਰ ਨੂੰ ਸਾਈਕਲ ਸਮੇਤ, ਤੇ ਛੋਟਾ ਪੁਲ ਆ ਕੋਠੀ ਪ੍ਰੇਮ ਸਿੰਘ ਕੋਠੀ ਪੰਡਤਾਂ ਦੇ ਨਜ਼ਦੀਕ, ਇਹ ਪੁਲ ਦੇ ਉੱਤੋਂ ਦੀ ਲੰਘ ਰਿਹਾ ਸੀ ਤੇ ਅਚਾਨਕ ਇਹ ਡਿੱਗ ਗਿਆ ਨਹਿਰ ਦੇ ਵਿੱਚ। ਇਹਦੀ ਕਾਫੀ ਕੋਸ਼ਿਸ਼ ਕੀਤੀ, ਪਬਲਿਕ ਨੇ ਵੀ ਕਾਫੀ ਹੈਲਪ ਕੀਤੀ ਹੈ, ਪੁਲਿਸ ਨੇ ਵੀ ਕਾਫੀ ਸਰਚ ਕੀਤੀ ਹੈ, ਪਰ ਇਹਦੀ ਡੈੱਡ ਬਾਡੀ ਜਿਹੜੀ ਹੈ ਨਹੀਂ ਮਿਲ ਪਾਈ। ਤੇ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਵੱਲੋਂ ਕਾਫੀ ਸਹਿਯੋਗ ਦਿੱਤਾ ਗਿਆ। NDRF team ਮੰਗਾਈ ਗਈ ਸੁਬਾਹ ਦੀ, ਉਹ ਪਾਣੀ ਵਿੱਚ ਸਰਚ ਕਰ ਰਹੀ ਹੈ। ਉਹ ਸਾਹਮਣੇ ਬੇੜੀ ਪਾਈ ਹੋਈ ਹੈ ਵਿੱਚ, ਪਰ ਅਜੇ ਉਹਦੀ ਡੈੱਡ ਬਾਡੀ ਨਹੀਂ ਮਿਲ ਪਾਈ ਤੇ ਮਿਲਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪਾਣੀ ਵੀ ਬੰਦ ਕਰਵਾਇਆ ਗਿਆ ਜੀ, ਪਾਣੀ ਬੰਦ ਕਰਵਾਇਆ ਗਿਆ।